ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ, ਠੀਕ ਠਾਕ ਜੀ?
ਹਾਂਜੀ, ਚੱਲੇ ਜੇ?
ਜਾਣਾ ਹੀ ਪੈਣਾ। ਛੁੱਟੀ ਮੁੱਕ ਗਈ ਹੁਣ ਕੇ।
ਹਾਂਜੀ।
ਹੁਣ ਛੁੱਟੀ ਖਤਮ ਹੋ ਗਈ ਆ ਹੁਣ ਤੇ ਹੁਣ ਚੱਲੀਏ। ਠੀਕ ਨੀ?
ਹਾਂਜੀ।
ਹੋਰ ਠੀਕ ਠਾਕ ਸਭ?
ਹਾਂਜੀ, ਵਧੀਆ।
ਚਲ ਵਧੀਆ ਚਾਹੀਦਾ ਵਾ।
ਕਿੰਨੇ ਜਾਣਾ ਛੱਡਣ?
ਅੱਜ ਜਾਣਾ ਈ ਓ ਤੇਰੇ ਪ੍ਰਗਟ ਤਾਊ ਨੇ।
ਠੀਕ ਆ, ਉਹ ਹੋਣਗੇ ਫੇਰ ਇੱਧਰ।
ਹਾਂ, ਉਹ ਚੱਲਿਆ। ਮੈਂ ਤੇ ਕਿਹਾ ਸੀ ਉਹਨੂੰ, ਮੈਂ ਕਿਹਾ ਵੀ ਤੂੰ ਕੋਈ ਗੱਲ ਨਹੀਂ, ਰਹਿਣ ਦੇ, ਸਾਨੂੰ ਆਦਤ ਪਈ ਆ ਬੱਸੇ ਜਾਣ ਦੀ।
ਹਾਂਜੀ।
ਵੀ ਨਾ ਸਾਨੂੰ ਕੋਈ ਲੈਣ ਹੀ ਜਾਂਦਾ ਤੇ ਨਾ ਕੋਈ ਛੱਡ ਕੇ ਹੀ ਆਉਂਦਾ ਸਾਨੂੰ। ਤੇ ਕਹਿ ਦਿੰਦੇ ਤੁਸੀਂ ਤੇ ਪਖੰਡ ਫੜਿਆ ਵਾ 2 ਹੀ ਮਹੀਨੇ। ਤੇ ਉਹ ਹੁਣ ਆਇਆ ਸੀ ਤੇ ਉਹ ਕਹਿੰਦਾ ਸੀ ਵੀ ਨਹੀਂ, ਇਹ ਮੈਂ ਜਾਊਂਗਾ, ਛੱਡ ਆਊਂਗਾ ਮੈਂ। ਤੇ ਹੁਣ ਲੱਗਾ ਵਾ ਹੁਣ ਉਹ।
ਤੇ ਦੂਜੇ ਅੰਕਲ ਨੇ?
ਕਿਹੜੇ ਨੇ?
ਔਲਖ ਵਾਲੇ।
ਉਹ ਵੀ ਐਨੂੰ ਆ ਜਾਣਾ ਉਹਨੇ ਵੀ ਨਾਲ ਹੀ ਅੱਜ।
ਠੀਕ ਆ, ਉਹਨਾਂ ਨੇ ਵੀ ਨਾਲ ਚੱਲਣਾ।
ਅਸੀਂ ਬਟਾਲੇ ਇਕੱਠੇ ਹੁੰਦੇ ਹੁੰਦੇ ਆ ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਚੱਲ ਐਨੂੰ ਆ ਜਾਈਂ ਤੇ ਇੱਥੋਂ ਹੀ ਚੱਲ ਪਾਂਗੇ।
ਹਾਂਜੀ।
ਤੇ ਉਹ ਵੀ ਆ ਰਹੇ ਆ ਹੁਣ ਇਕੱਠੇ ਦੋਵੇਂ ਜਣੇ। ਇਹ ਵੀ ਗਿਆ ਸੀ।
ਤੇ ਆਹ ਪਰਨਾ ਮੇਰਾ ਨਹੀਂ ਆ?
ਕਿਹੜਾ?
ਆਹ ਵਾਲਾ।
ਤੇ ਮੈਂ ਕਿਹਦਾ?
ਨਹੀਂ ਨਾ, ਪਰ ਇਹ ਤੇ ਗੱਲ ਮਾੜੀ ਆ ਨਾ।
ਨਹੀਂ, ਚਲੋ ਠੀਕ ਆ ਉਹ ਗੱਲ, ਜੇ ਪਰਨਾ ਤੇਰਾ ਵਾ ਤੇ ਮੈਂ ਕਿਹਦਾ ਵਾ?
ਪਰ ਮੈਂ ਬੰਨ੍ਹਦਾ ਸੀ ਇਹ ਪਰਨਾ ਤੇ।
ਤੇ ਮੈਂ ਤੇ ਤੈਨੂੰ ਉਹੀ ਗੱਲ ਦੱਸਣ ਡਿਆ ਵਾਂ ਵੀ ਮੈਂ ਕਿਹਦਾ ਵਾਂ, ਮੈਂ ਵੀ ਤੇ ਤੇਰਾ ਹੀ ਆ। ਹੈਂ? ਆ ਗਈ ਏ ਸਾਡੀ ਝੱਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ?
ਠੀਕ ਠਾਕ।
ਆਸ ਕਰਦੇ ਹਾਂ ਕਿ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਆ ਤੇਰੀ ਮੈਂ ਕਿਹਾ ਸੂਈ।
ਪਰਨੇ ਤੋਂ ਲੜਨ ਡਿਆ ਵਾ, ਕਹਿੰਦਾ ਪਰਨਾ ਮੇਰਾ ਵਾ। ਮੈਂ ਕਿਹਾ ਮੈਂ ਵੀ ਤੇਰਾ ਹੀ ਆ, ਮੈਂ ਕਿਹਦਾ ਵਾ?
ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਪਰਨਾ ਉਹਦਾ ਵਾ।
ਚੱਲ ਕੋਈ ਏਦਾਂ ਹੀ ਆ।
ਆਹੋ, ਜਦੋਂ ਮੈਂ ਤੁਹਾਡਾ ਬੰਨ੍ਹ ਲੈਣਾ, ਉਦੋਂ ਨਹੀਂ ਨਾ ਏਦਾਂ ਹੁੰਦਾ, ਉਦੋਂ ਤੇ ਫੇਰ ਸਾਰਾ ਘਰ ਚੁੱਕ ਲੈਂਦੇ ਆ।
ਜਦੋਂ ਆਹੋ, ਜਦੋਂ ਇੱਕੋ ਜਿਹੇ ਹੋ ਜਾਈਏ ਨਾ, ਤੇ ਇਹ ਚੀਜ਼ਾਂ ਵੰਡੀਆਂ ਥੋੜਾ ਹੁੰਦੀਆਂ ਪਿਓ ਪੁੱਤ ਦੀਆਂ, ਠੀਕ ਹੈ?
ਸਾਰਾ ਘਰ ਚੁੱਕ ਲੈਂਦੇ ਆ।
ਫੇਰ ਜਿਹੜੀ ਅੜ ਗਈ ਬਸ ਅੜ ਗਈ। ਆਹੋ, ਹੁਣ ਅਜੇ ਬੂਟ ਪਾਉਣੇ ਆ ਮੈਂ ਤੇਰੇ।
ਮੇਰਾ ਬੂਟ ਨਹੀਂ ਪਾਉਣੇ, ਉਹ ਤੁਹਾਡੇ ਦੋ ਜੋੜੇ ਪਏ, ਪਾ ਲਓ ਉਹਨਾਂ ਚੋਂ ਜਿਹੜਾ ਮਰਜ਼ੀ।
ਨਹੀਂ ਨਹੀਂ ਪੁੱਤ।
ਹਾਂਜੀ, ਬੈਠੇ ਜੇ?
ਬੈਠੇ ਆ
ਜੀ।
ਚੱਲ ਜਾਣਾ ਅੱਜ?
ਅੱਜ ਚੱਲ ਜਾਣਾ।
ਅੱਜ ਫਿਰ ਤਿਆਰੀ ਕਰ ਲਈ ਮੇਰੇ ਪੁੱਤ ਨੇ।
ਹਾਂਜੀ, ਹਾਂਜੀ।
ਉਹ ਗੱਲ ਭਾਵੇਂ ਵੇਖ ਲਾ, 2 ਹੀ ਮਹੀਨੇ ਜਾਣਾ ਹੁੰਦਾ ਵਾ ਭਾਵੇਂ, ਤੇ ਹੋਰ ਤਰ੍ਹਾਂ ਹੁੰਦਾ ਵਾ।
ਹੋਰ ਤੇ ਮੈਨੂੰ ਕਿਸੇ ਦਾ ਪਤਾ ਨਹੀਂ ਆ, ਪਰ ਮੇਰੇ ਡੈਡੀ ਦਾ ਮੰਦਾ ਹਾਲ ਹੁੰਦਾ ਜਾਣ ਲੱਗਿਆ।
ਨਹੀਂ, ਸਾਰਾ ਲਿਆ ਨਹੀਂ।
ਡੈਡੀ ਜੀ ਕੱਲ੍ਹ ਦੇ ਹੀ ਨਾ ਬਸ, ਉਹ ਹੀ ਤੇਰਾ ਮਗਰ, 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 ਮਗਰ।
ਕੀ ਕਰੀਏ ਫਿਰ?
ਹਾਂ, ਅੱਜ ਸਵੇਰੇ ਪਤਾ ਕੀ ਕਹਿਣ ਡੇ? ਵੇਖ ਲਾ ਹੁਣ ਜੇ ਸੂਤਰ ਆਉਂਦਾ ਵਾ ਤੇ ਉੱਥੋਂ ਸਾਡੀ ਆ ਇਹ।
ਹਾਂ।
ਉਹ ਮੈਂ ਕਿਹਾ ਕੋਈ ਗੱਲ ਨਹੀਂ ਵੀ 2 ਹੀ ਮਹੀਨੇ ਤੇ ਆ ਜਾਈਦਾ ਵਾ, ਵੀ ਕਿਹੜਾ ਉੱਥੇ ਇੰਨਾ ਵਾ ਤੇ ਚੱਲ।
ਆਹ, ਵੀ ਹੁਣ ਛੱਡਿਆ ਵੀ ਨਹੀਂ ਗੁਜ਼ਾਰਾ।
ਸਰੀਰ ਹੀ ਨਹੀਂ ਕਾਇਮ ਰਹਿੰਦਾ ਤੇ ਕੀ।
ਹਾਂ, ਸਰੀਰ ਤੇ ਨਹੀਂ ਕਾਇਮ ਰਹਿੰਦਾ ਤੇ ਫਿਰ ਹੁਣ ਕੰਮ ਛੱਡ ਕੇ ਵੀ
ਕੰਮ ਛੱਡ ਕੇ ਵੀ ਨਾ, ਖਰਚੇ ਬੜੇ ਆ, ਹੁਣ ਕਰੂ ਬੰਦਾ ਕੀ? ਚਲੋ ਆਪਣਾ ਤੇ ਕੰਮ ਹੀ ਬੜਾ ਵਧੀਆ ਵਾ।
ਹਾਂ।
ਵੀ ਜਿਹੜਾ ਆ ਜਾਂਦਾ ਵਾ ਦੋਵੇਂ
ਲੋਕੀ ਤੇ ਹੈ ਜਿਹੜੇ ਸਾਲਾਂ ਬੱਧੀ ਆਉਂਦੇ, ਦੋਈ ਦੋਈ ਤਿੰਨੀ ਤਿੰਨੀ ਸਾਲੀਂ ਆਉਂਦੇ ਆ।
ਕਿੰਨਾ ਕਿੰਨਾ ਟਾਈਮ ਬਾਅਦ ਆਉਂਦੇ ਆ ਵਿਚਾਰੇ।
ਹਾਂ।
ਤੇ ਹੁਣ ਅੱਜ ਤੋਂ ਜਾਣਾ ਤੇ ਕੱਲ੍ਹ ਤੋਂ ਦਿਨ ਫੇਰ ਘਟਣੇ ਚਾਲੂ ਆ।
ਲੈ।
ਹਾਂ। ਲੈ, ਆਹ ਕੰਮ ਬੜਾ ਵਾ ਇਹਨਾਂ ਦਾ। ਹੈਂ? ਬਸ।
ਬਸ।
ਹੈਂ? ਹਾਂ।
ਰੁਮਾਲ ਲਿਆ ਦੋ ਹੁਣ ਇਹਨੂੰ।
ਆਹ ਵੀ ਆਹ ਕੰਮ ਇਹਨਾਂ ਦਾ ਬੜਾ ਵਾ।
ਆਹੋ।
ਕੋਈ ਗੱਲ ਨਹੀਂ, ਫਿਰ ਕੀ ਐ, ਤੇ ਜਾਣਾ ਨਹੀਂ ਐ ਕੰਮ ਤੇ, ਦੱਸ? ਹੈਂ?
ਇੱਕ ਦਿਨ ਹੁੰਦਾ ਵਾ ਫਿਰ।
ਆਹੋ।
ਹੁੰਦਾ ਵੀ।
ਫੇਰ ਲੱਗ ਪੈਣਾ ਵਾ, ਹਫ਼ਤਾ ਕੁ ਲੰਘ ਗਿਆ ਤੇ ਫੇਰ ਇਹਨੇ ਲੱਗ ਪੈਣਾ ਵਾ ਗਿਣਨ ਮੁੜ ਕੇ।
ਆਹੋ, ਇੰਨੇ ਕੁ।
ਇੰਨੇ ਰਹਿ ਗਏ ਈ ਓ।
ਇੰਨੇ ਕੁ ਹੋ ਗਏ।
ਇੰਨੇ ਰਹਿ ਗਏ ਈ ਓ। ਤੇ ਕੱਲ੍ਹ ਮੈਨੂੰ ਪਤਾ ਕੀ ਕਹਿਣ ਡੇ? ਆ ਸਵੇਰੇ ਘਰੇ ਕਹਿਣ ਡੇ, ਐਤਕੀਂ ਛੁੱਟੀ ਥੋੜ੍ਹੀ ਨਹੀਂ ਐ। ਮੈਂ ਕਿਹਾ, ਡੈਡੀ, ਥੋੜ੍ਹੀ ਕਿੱਦਾਂ, ਛੁੱਟੀ ਪੂਰੀ। ਨਹੀਂ
ਹੈ ਵੀ ਜਾਂਦੀ ਜਿੱਦਾਂ ਇੱਕ ਦੋ ਦਿਨ।
ਮੈਨੂੰ ਇਹ ਥੋੜ੍ਹੀ ਥੋੜ੍ਹੀ ਲੱਗਣ ਡਈ ਆ। ਮੈਂ ਕਿਹਾ, ਨਹੀਂ, ਥੋੜ੍ਹੀ ਨਹੀਂ ਗੀ ਛੁੱਟੀ, ਛੁੱਟੀ ਮੈਂ ਕਿਹਾ ਪੂਰੀ ਆ। ਫਿਰ ਮੈਂ ਦਿਨ ਗਿਣਾ ਕੇ ਦੱਸੇ ਵੀ ਆ ਵੇਖੋ। ਹਾਂ। ਤੇ ਉਹ ਕਹਿੰਦੇ ਵੀ ਐਤਕੀਂ ਕੰਮ ਕਾਰ ਚ ਪਤਾ ਹੀ ਨਹੀਂ ਲੱਗਾ।
ਆਹੋ, ਉਹ ਗੱਲ ਪਤਾ ਹੀ ਨਹੀਂ ਲੱਗਾ ਐਤਕਾਂ ਵੀ ਕੰਮ ਧੰਦੇ ਦੇ ਵਿੱਚ, ਨਾ ਕਿਤੇ ਗਏ, ਨਾ ਇਹ, ਨਾ ਉਹ।
ਹਾਂ, ਇਹ ਵੀ ਹੈ।
ਘਰੇ ਹੀ ਲੰਘ ਗਿਆ ਟਾਈਮ।
ਇੱਕ ਨਾ ਹੁਣ ਠੀਕ ਨਹੀਂ ਗੇ ਰਹਿੰਦੇ ਤੇ ਉਹਨਾਂ ਦਾ ਕਰਕੇ ਵੀ ਜ਼ਿਆਦਾ ਕਰਦੇ ਆ।
ਐਦਾਂ ਵੀ ਕੀ ਠੀਕ ਨਹੀਂ, ਐਦਾਂ ਹੀ ਆਪ ਹੀ ਬੰਦਾ, ਅਸੀਂ ਗੱਲ ਠੀਕ ਹੋਈਏ ਨਾ ਹੋਈਏ, ਅਸੀਂ ਕਦੀ ਦਿਲ ਹੀ ਨਹੀਂ ਛੱਡਿਆ ਕਸਮਾਂ ਖਾਈ।
ਹਾਂ।
ਹਾਂਜੀ, ਖਾਈ ਜਾਂਦੇ ਜੇ ਰੋਟੀ?
ਹਾਂਜੀ, ਹਾਂਜੀ, ਮੈਂ ਕਿਹਾ ਪੁੱਤ ਖਾ ਲਈਏ ਤੇ ਫੇਰ ਵਾਹਵਾ ਟਾਈਮ ਲੱਗ ਜਾਣਾ ਵਾ। ਆ ਜਾਓ ਜਿਹਨੇ ਜਿਹਨੇ ਖਾਣੀ ਆ। ਸਾਗ, ਭਿੰਡੀਆਂ, ਦਹੀਂ ਘਰ ਦਾ। ਅੱਗੇ ਵੀ ਬਣਾਇਆ ਸੀ ਇਹਨਾਂ ਨੇ ਇੱਕ ਦਿਨ ਤੇ ਅੱਜ ਮੈਂ ਫੇਰ ਜਾਣ ਲੱਗਿਆ, ਮੈਂ ਕਿਹਾ ਮੈਨੂੰ ਸਾਗ ਬਣਾ ਦਿਓ ਤੁਸੀਂ। ਇਹਨਾਂ ਨੇ ਸਾਗ ਬਣਾਤਾ ਵਾ। ਹੁਣ ਥੋੜ੍ਹਾ ਜਿਹਾ ਪਾਉਂਦੇ ਆ ਡੱਬੇ ਕਿਸੇ 'ਚ, ਕਰਾ ਕੇ ਪੈਕ ਨਾਲ ਲੈ ਜਾਂਦੇ ਆ। ਤੇ ਜੇ ਤੇ ਬਚਿਆ ਰਹੂਗਾ ਤੇ ਮੈਂ ਹੋਣਾ ਤੇ ਕੁਛ ਨਹੀਂ ਇਹਨੂੰ।
ਹਾਂਜੀ।
ਤੇ ਸਟੇ ਆ ਰਾਹ 'ਚ, ਉੱਥੇ ਵੇਖ ਲਾਂਗੇ, ਉੱਥੇ ਖਾ ਲਾਂਗੇ ਨਾ।
ਹਾਂਜੀ।
ਠੀਕ ਨੀ? ਆ ਜਾਓ ਜਿੰਨੇ ਜਿੰਨੇ ਖਾਣਾ। ਘਰ ਦੀ ਰੋਟੀ ਓਦਾਂ ਘਰ ਦੀ ਹੁੰਦੀ ਆ ਵੈਸੇ। ਸਹੀ ਕਿ ਨਹੀਂ?
ਹਾਂਜੀ।
ਉੱਥੇ ਮੈਸ ਦੀ ਜਿੰਨੀ ਮਰਜ਼ੀ, ਚਲੋ ਵਧੀਆ ਮਿਲਦੀ ਰੋਟੀ, ਇਹੋ ਜਿਹੀ ਗੱਲ ਨਹੀਂ, ਠੀਕ ਆ, ਪਰ ਫੇਰ ਵੀ ਘਰ ਦੀ ਤੇ ਘਰ ਦੀ ਆ ਨਾ।
ਸਾਗ ਨੂੰ ਨਹੀਂ ਕੁਛ ਵੀ ਹੋਣਾ, ਮੈਂ ਦੋਹਰੇ ਤੜਕਦਾ ਵਾ ਨਾ।
ਚੱਲ ਵਧੀਆ ਹੋ ਗਿਆ।
ਉਹ ਨਹੀਂ ਰਾਤੀ ਵੀ ਤੜਕਿਆ ਸੀ ਤੇ ਉਹਨੂੰ ਹੀ ਫੇਰ ਤੜਕਦਾ ਵਾ।
ਠੀਕ ਆ, ਠੀਕ ਆ। ਡੈਡੀ ਜੀ ਸਾਡੇ ਇਮੋਸ਼ਨਲ ਹੋ ਗਏ ਆ ਤੇ ਉਹਨਾਂ ਨੇ ਮਨ ਭਰ ਲਿਆ ਵਿਚਾਰਿਆਂ ਨੂੰ, ਉੱਠ ਕੇ ਵਿੱਚੋਂ ਚਲੇ ਗਏ ਉਹ। ਤੁਹਾਨੂੰ ਪਤਾ ਹੀ ਆ ਜੀ, ਘਰੋਂ ਬੱਚੇ ਤੋਰਨੇ ਬੜੇ ਔਖੇ ਆ ਤੇ ਘਰੋਂ ਜਾਣਾ ਵੀ ਬੜਾ ਔਖਾ ਵਾ ਤੇ ਤੋਰਨੇ ਵੀ ਬੜੇ ਔਖੇ ਆ।
ਸਹੀ ਗੱਲ ਕਿ ਨਹੀਂ?
ਹਾਂਜੀ, ਹਾਂਜੀ। ਧੀਆਂ ਪੁੱਤ ਬੜੇ ਪਿਆਰੇ ਹੁੰਦੇ ਆ। ਉਦੋਂ ਦਾ ਹੁਣ ਜੀ ਲੱਗਾ ਸੀ ਡੈਡੀ ਦਾ।
ਡੈਡੀ ਨੂੰ ਕੋਈ ਪਰਵਾਹ ਹੀ ਨਹੀਂ ਸੀ ਕੰਮ ਕਾਰ ਦੀ, ਜਿੰਨਾ ਸਾਰਾ ਆਪ ਹੀ ਕਰ ਕੁਰ ਲਿਆ। ਬਾਹਰ ਦੀ ਭੱਜ ਦੌੜ ਜਿੰਨੀ ਸੀ ਤੇ ਹੁਣ ਉਹਨਾਂ ਨੂੰ ਕਰਨੀ ਪੈਣੀ ਆ।
ਹਾਂਜੀ।
ਤੇ ਅਭੀ ਸਾਡਾ ਵਾ ਤੇ ਉਹ ਵੀ ਠੀਕ ਨਹੀਂ ਆ ਵਿਚਾਰਾ, ਉਹਨੂੰ ਬੁਖਾਰ ਜਿਹਾ ਵਾ। ਟੈਸਟ ਕਰਾਏ ਸੀ ਕੱਲ੍ਹ, ਕਿੰਨਾ ਕੁ ਹੀ ਆਇਆ ਉਹਦੇ ਵੀ। ਚਲੋ ਸਾਰਨਗੇ ਹੁਣ ਜਿੱਦਾਂ ਸਰਦਾ। ਚੰਗਾ। ਹੈਂ? ਇਹ ਮੇਰੇ ਮਗਰ ਮਗਰ ਹੀ ਰਹਿੰਦਾ ਵਾ, ਹਨਾ? ਮਹੀਨਾ ਇੱਕ ਮੇਰਾ ਸਿਕਿਉਰਿਟੀ ਗਾਰਡ ਬਣ ਜਾਂਦਾ ਇੱਕ।
ਜਿੱਦਾਂ ਨਾ ਜੀ ਨਹੀਂ ਲੱਗਦਾ। ਹੁਣ ਬਾਬੂ ਨੇ ਚੱਲ ਜਾਣਾ ਤੇ ਹੁਣ ਖਾਣਾ ਮੇਰਾ।
ਹੁਣ ਇਹਨੇ ਮਾਂ ਦੇ ਮਗਰ ਮਗਰ।
ਜਿੰਨੀ ਮਰਜ਼ੀ ਗਰਮੀ ਆ, ਇਹਨੇ ਰਸੋਈ ਚ ਆ ਜਾਣਾ।
ਲੈ, ਚੱਲ ਇਹੋ ਮੈਂ ਨੂੰ ਦੇ ਦਿੰਨੇ।
ਭਾਜੀ, ਉਹ ਕਹਿੰਦੇ ਨੇ ਤੇ ਚਾਹ ਪਾਣੀ ਪੀ ਲਈਂ।
ਆਹ, ਚਾਹ ਪਾਣੀ। ਆ ਲੈ ਤੂੰ ਚਾਹ ਪਾਣੀ।
ਚੀਜ਼ੀ ਖਾ ਲਈ।
ਕੁੜੀਏ, ਚਾਹ ਪਾਣੀ ਪੀ ਲਈਂ, ਚੰਗਾ।
ਮਾਂ ਪਿਓ ਵਾਸਤੇ ਫਿਰ ਨਿਆਣੇ ਨਿਆਣੇ ਹੀ ਹੁੰਦੇ ਆ ਨਾ। ਤੇ ਭਾਵੇਂ
ਮੇਰਾ ਬੜਾ ਬੀਬਾ ਵਾ ਮੇਰਾ ਪੁੱਤ, ਉਹਨੇ ਜਾਣਾ ਮਗਰ ਮਗਰ ਹੀ ਮੇਰਾ ਸਿਕਿਉਰਿਟੀ ਗਾਰਡ। ਚੰਗਾ? ਹਾਂ। ਚੱਲ ਠੀਕ ਆ। ਚੰਗਾ ਫਿਰ। ਚਲੋ ਠੀਕ ਆ ਭਾਈ। ਚੰਗਾ ਜੀ। ਹਾਂ। ਤੁਸੀਂ ਕਿੱਧਰ ਪਿੰਡ ਆਏ ਜੇ? ਅੱਛਾ, ਅੱਛਾ। ਠੀਕ ਆ। ਅਸੀਂ ਇਕੱਠੇ ਜਾਂਦੇ ਆਂ। ਦੋਵੇਂ ਜਣੇ ਇੱਕੋ ਹੀ ਕੰਪਨੀ ਚ ਵਾ ਤੇ ਅਸੀਂ ਇਕੱਠੇ ਜਾਈਦਾ, ਇਕੱਠੇ ਆਈਦਾ ਇੱਕੋ ਦਿਨ ਹੀ। ਤੇ ਹੁਣ ਵੀ ਇਹਨਾਂ ਓਦਾਂ ਬਟਾਲੇ ਟੱਕਰਨਾ ਸੀ ਤੇ ਮੈਂ ਕਿਹਾ ਨਹੀਂ, ਐਨੂੰ ਹੀ ਆ ਜਾਓ, ਤੇ ਘਰ ਨੂੰ ਹੀ ਆ ਗਏ ਆ ਇਹ।
ਚਲ ਵਧੀਆ ਵਾ ਨਾ, ਦੋਵੇਂ ਵੀਰ ਸਾਥ ਹੋ ਜਾਂਦਾ ਵਾ ਘਰ।
ਨਹੀਂ, ਬੜਾ ਵਧੀਆ ਵਾ, ਏਅਰਪੋਰਟ ਤੇ ਵੀ ਜਿੱਦਾਂ ਮਰਜ਼ੀ ਇੱਕ ਬੈਠਾ ਰਹਿੰਦਾ ਸਮਾਨ ਸਮੂਨ ਲਾਗੇ।
ਉਹ ਤੇ ਗੱਲ ਵਾ।
ਚੱਲ ਹੁੰਦਾ ਤੇ ਸਾਡੇ ਕੋਲ ਕੁਛ ਵੀ ਨਹੀਂ ਆ ਵੈਸੇ, ਹੋਈਦਾ ਤੇ ਖਾਲੀ ਆ।
ਭਾਵੇਂ ਕੁਛ ਵੀ ਨਾ ਹੋਵੇ, ਆਪਣਾ ਭੈਣ ਭਰਾ ਬਹੁਤ ਹੌਸਲਾ ਜਿਹਾ ਹੀ ਬੜਾ ਹੋ ਜਾਂਦਾ।
ਹਾਂਜੀ, ਹਾਂਜੀ। ਲਾਗੇ ਲਾਗੇ ਪਿੰਡ ਵਾ, ਬੜਾ ਫਾਇਦਾ ਵਾ।
ਆਹੋ, ਤੇ ਬਹੁਤ
ਚਲੋ ਠੀਕ ਆ ਡੈਡੀ ਜੀ ਫਿਰ।
ਚੰਗਾ।
ਦਵਾਈ ਦਵੂਈ ਟਾਈਮ ਨਾਲ ਐਨ।
ਕੋਈ ਨਹੀਂ।
ਫੇਰ ਲੈ ਆਇਓ ਜਾ ਕੇ।
ਚੰਗਾ ਪੁੱਤ।
ਠੀਕ ਆ। ਹਾਂ। ਚਲੋ ਮੰਮੀ, ਤੁਸੀਂ ਵੀ ਦਵਾਈ ਦਵੂਈ ਆਪਣੀ ਟਾਈਮ ਨਾਲ। ਮੀਂਹ ਆ ਗਿਆ ਜੇ।
ਹਾਂ, ਸਾਨੂੰ ਉਹਨੇ ਕਹਿਣਾ ਸੀ, ਤੁਸੀਂ ਹੌਲੀ ਹੌਲੀ ਜਾਇਓ ਹੁਣ ਸਹੀ ਸਹੀ।
ਕਿੰਨੇ?
ਮੌਸਮ ਹੀ ਏਦਾਂ ਦਾ ਵਾ ਨਾ।
ਆਹੋ।
ਮੇਰੀ ਗੱਲ ਸੁਣ ਬਾਊ, ਤੂੰ ਵੀ ਆਉਂਦਿਆਂ ਹੌਲੀ ਹੌਲੀ ਚਲਾਈਂ।
ਆਹ ਬਾਂਹ ਦਾ ਆਹੋ, ਨਹੀਂ, ਬਾਂਹ ਦਾ ਕਰਕੇ ਨਾ।
ਨਹੀਂ ਕਰਦਾ। ਹੈਂ? ਆਹ, ਬਾਂਹ ਦਾ ਕਰਕੇ।
ਮੰਮੀ ਤੇ ਬਾਂਹ ਹੋਣ ਡਈ ਤੇ ਮੈਂ ਕਿਹਾ ਨਹੀਂ, ਉਹ ਕਹੀ ਜਾਂਦਾ ਵਾ।
ਉਹਦੇ ਨਾਲ ਜਾਣਾ ਵਾ ਤੇ
ਜਿੱਦਣ ਆਇਆ ਆਰਾਮ ਹੀ ਕਰਨ ਡਿਆ।
ਆਰਾਮ ਹੀ ਓਦਾਂ ਅਸੀਂ ਕੀ ਕਰਨੇ। ਤੇ ਉਹ ਆਂਹਦਾ ਉਦੋਂ ਦਾ ਕਿਹੜਾ ਪਿਓ ਚਲਾਉਣ ਨਹੀਂ, ਮੈਂ ਵੀ ਤੂੰ
ਚੰਗਾ ਜੋਤੂ।
ਚਲੋ ਠੀਕ ਆ।
ਹਾਂ। ਚੰਗਾ ਪੁੱਤ, ਤੂੰ ਵੀ ਦਵਾਈ ਦਵੂਈ ਖਾਈ ਜਾਈਂ ਟਾਈਮ ਨਾਲ।
ਹਾਂਜੀ।
ਹੈਂ?
ਹਾਂਜੀ।
ਠੀਕ ਆ। ਚਲੋ ਚੰਗਾ ਜੀ।
ਤੂੰ ਨਾਲ ਹੀ ਜਾਣਾ ਵਾ?
ਨਹੀਂ, ਨਾਲ ਹੀ ਤੇ।
ਆਹੋ।
ਚਲੋ ਭਾਜੀ। ਨਹੀਂ, ਬੈਠੋ। ਨਹੀਂ, ਬਹੋ ਤੁਸੀਂ। ਚਲੋ ਮਿਲਦੇ ਆਂ ਡੈਡੀ। ਅੱਗੇ ਦੇਖਦੇ ਆਂ ਚਾਰ ਪੰਜ ਦਿਨ।
ਚਲੋ ਜੀ, ਤੁਰ ਪਏ ਅਭੀ ਦੇ ਡੈਡੀ ਤੇ ਮੀਂਹ ਤੇਜ਼ ਹੋ ਗਿਆ ਵਾ। ਬਾਏ। ਕੱਪੜੇ ਲਾਵਾਂ ਮੈਂ ਤਾਰ ਤੋਂ, ਧੋਤੇ ਹੀ ਉਹਦੇ, ਹੁਣ ਗਿੱਲੇ ਹੋ ਗਏ ਆ।